ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 13 ਨਵੰਬਰ ਨੂੰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਮੌਸਮ ਵਿੱਚ ਅੱਜ ਕੁਝ ਵੀ ਖਾਸ ਬਦਲਾਵ ਨਹੀਂ ਹੋਇਆ। ਰਾਤ ਵੇਲੇ ਦੀ ਜਿਹੜੀ ਧੁੰਦ ਬਣੀ ਹੋਈ ਸੀਗੀ, ਉਹ ਸਵੇਰ ਵੇਲੇ ਵੀ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਰਿਹਾ, ਖਾਸ ਕਰਕੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਤਰਨਤਾਰਨ, ਅੰਮ੍ਰਿਤਸਰ ਇਹਨਾਂ ਖੇਤਰਾਂ ਦੇ ਵਿੱਚ ਜਾਂ ਜਲੰਧਰ, ਕਪੂਰਥਲੇ ਦੇ ਵੀ ਇਲਾਕਿਆਂ ਦੇ ਵਿੱਚ ਵੱਡੀ ਪੱਧਰ 'ਤੇ ਧੁੰਦ ਬਣੀ ਰਹੀ ਸਵੇਰ ਵੇਲੇ, ਅਤੇ ਬਾਕੀ ਇਲਾਕਿਆਂ ਦੇ ਵਿੱਚ ਵੀ ਹਲਕੇ ਤੋਂ ਦਰਮਿਆਨੀ ਸਾਰੇ ਹੀ ਖੇਤਰਾਂ ਦੇ ਵਿੱਚ ਧੁੰਦ ਬਣੀ ਰਹੀ। ਸੂਰਜ ਦੇ ਦਰਸ਼ਨ ਅੱਜ ਵੀ ਨਾ ਮਾਤਰ ਹੋਏ ਦਿਨ ਵੇਲੇ। ਦੁਪਹਿਰ ਵੇਲੇ ਅੱਜ ਹਲਕੀ ਜਿਹੀ ਹਵਾ ਚੱਲਣ ਨਾਲ ਠੰਡਕ ਵਿੱਚ ਜ਼ਰੂਰ ਵਾਧਾ ਹੋਇਆ ਹੈ। ਕੁਝ ਕੁ ਧੁੰਦ ਦੇ ਅਸਰ ਕਰਕੇ ਵੀ ਠੰਡ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਅੱਜ ਰਾਤ ਨੂੰ ਕੱਲ੍ਹ ਰਾਤ ਵਾਂਗੂ ਇੱਕ ਵਾਰ ਫੇਰ ਤੋਂ ਵੱਡੇ ਪੱਧਰ 'ਤੇ ਧੁੰਦ ਪੈਣ ਦੀ ਤਿਆਰੀ ਬਣ ਰਹੀ ਹੈ। ਜਿਵੇਂ ਰਾਤੀ ਇੱਕਦਮ ਹੀ ਸਾਰੇ ਪੰਜਾਬ ਵਿੱਚ ਧੁੰਦ ਪਈ ਸੀਗੀ, ਅੱਜ ਵੀ ਉਸੇ ਤਰ੍ਹਾਂ ਦਾ ਹੀ ਮੌਸਮ ਬਣ ਸਕਦਾ ਹੈ। ਸੋ ਰਾਤ ਨੂੰ ਚੱਲਣ ਵੇਲੇ ਜ਼ਰੂਰ ਸਾਵਧਾਨੀ ਰੱਖਣੀ ਚਾਹੀਦੀ ਹੈ। ਠੰਡ ਵਿੱਚ ਹੌਲੀ ਹੌਲੀ ਲਗਾਤਾਰ ਵਾਧਾ ਹੋ ਰਿਹਾ ਹੈ, ਕਿਉਂਕਿ ਠੰਡ ਦੇ ਦਿਨ ਚੱਲ ਰਹੇ ਹਨ। ਇਸ ਤਰ੍ਹਾਂ ਦੀ ਸਮੋਗ ਤੋਂ ਰਾਹਤ 15-16 ਤਰੀਕ ਨੂੰ ਜੇਕਰ ਇਹ ਪੱਛੋਂ ਖੁੱਲ੍ਹ ਕੇ ਚੱਲਦੀ ਹੈ ਤਾਂ ਮੌਸਮ ਵਿੱਚ ਬਦਲਾਵ ਹੋਵੇਗਾ। ਹਲਕਾ ਜਿਹਾ ਪੱਛਮੀ ਸਿਸਟਮ ਵੀ ਆ ਰਿਹਾ ਹੈ। ਜੇਕਰ ਮੀਂਹ ਪੈਂਦਾ ਹੈ ਤਾਂ ਅਜਿਹੇ ਮੌਸਮ ਤੋਂ ਰਾਹਤ ਮਿਲੇਗੀ ਪੰਜਾਬ ਵਾਸੀਆਂ ਨੂੰ।